ਔਰ ਨਸ਼ੇ ਦੇ ਰਾਹ ਤੋਂ ਹਟਾਉਣ ਦੇ ਵਾਸਤੇ ਸਭ ਤੋਂ ਜ਼ਿਆਦਾ ਜਿਹੜਾ ਜ਼ਰੂਰੀ ਹੁੰਦਾ ਰੋਜ਼ਗਾਰ ਦੇਣਾ ਔਰ ਲੋਕਾਂ ਨੂੰ ਬਿਜ਼ੀ ਕਰਨਾ। ਜਿਹੜੇ ਟੀਕੇ ਨੇ ਉਹ ਹੱਥਾਂ ਦੇ ਵਿੱਚੋਂ ਖੋਹ ਕੇ ਉਹਨਾਂ ਦੇ ਹੱਥਾਂ ਦੇ ਵਿੱਚ ਟਿਫਨ ਦੇਣੇ, ਭਾਵ ਕਿ ਉਹ ਟਿਫਨ ਲੈ ਕੇ ਕੰਮਾਂ ਦੇ ਉੱਤੇ ਜਾਣ, ਫਿਰ ਉਹ ਇਸ ਨਸ਼ੇ ਦੀ ਲਤ ਤੋਂ ਛੇਤੀ ਆਪਣਾ ਖਹਿੜਾ ਛੁਡਵਾ ਲੈਣਗੇ। ਇਹਦੇ ਵਾਸਤੇ ਬੜਾ ਜ਼ਰੂਰੀ ਹੈ ਕਿ ਨੌਕਰੀਆਂ ਜਿਹੜੀਆਂ ਉਹ ਪ੍ਰੋਵਾਈਡ ਕੀਤੀਆਂ ਜਾਣ ਇਹਨਾਂ ਨੌਜਵਾਨਾਂ ਨੂੰ। ਸਰਕਾਰ ਸਰਕਾਰੀ ਨੌਕਰੀਆਂ ਦੇਣ ਦੇ ਵਾਸਤੇ ਆਪਣੇ ਪੂਰੇ ਜੀ ਜਾਨ ਦੇ ਨਾਲ ਕੰਮ ਕਰ ਰਹੀ ਹੈ ਔਰ ਜਿਵੇਂ ਤੁਸੀਂ ਜਾਣਦੇ ਹੋ, 50,000 ਤੋਂ ਉੱਪਰ ਨੌਕਰੀਆਂ ਜਿਹੜੀਆਂ ਉਹ ਲੋਕਾਂ ਨੂੰ ਬਿਨਾਂ ਸਿਫਾਰਿਸ਼ ਦੇ, ਬਿਨਾਂ ਰਿਸ਼ਵਤ ਦਿੱਤਿਆਂ ਦਿੱਤੀਆਂ ਜਾ ਚੁੱਕੀਆਂ ਨੇ। ਪਰ ਅੱਜ ਦੀ ਇਸ ਦੁਨੀਆ ਦੇ ਵਿੱਚ ਜਿਹੜਾ ਪ੍ਰਾਈਵੇਟ ਖੇਤਰ ਹੈ, ਉਹਨੂੰ ਕਿਸੇ ਵੀ ਹਾਲਤ ਦੇ ਵਿੱਚ ਆਪਾਂ ਅੱਖੋਂ ਪਰੋਖੇ ਨਹੀਂ ਕਰ ਸਕਦੇ, ਭਾਵ ਕਿ ਉਹ ਰੁਜ਼ਗਾਰ ਦੇ ਮੌਕੇ ਬਹੁਤ ਵੱਡੇ ਜਿਹੜੇ ਉਹ ਪੈਦਾ ਕਰਦਾ ਹੈ। ਔਰ ਪੰਜਾਬ ਪਿਛਲੇ ਕੁਝ ਸਾਲਾਂ ਦੇ ਵਿੱਚ ਇੰਡਸਟਰੀਅਲਾਈਜੇਸ਼ਨ ਔਰ ਟ੍ਰੇਡ ਦੇ ਮਾਮਲੇ ਦੇ ਵਿੱਚ ਪਛੜ ਗਿਆ। ਇਹਦੇ ਕਈ ਕਾਰਨ ਜਿਹੜੇ ਉਹ ਪਛੜਨ ਦੇ ਨੇ। 2003 ਦੇ ਵਿੱਚ ਪੰਜਾਬ ਭਾਰਤ ਦੀ GDP ਦੇ ਟੌਪ ਦੇ ਉੱਤੇ ਜਿਹੜੇ ਕੰਟਰੀਬਿਊਟਰਸ ਨੇ ਉਹਦੇ ਵਿੱਚ ਹੁੰਦਾ ਸੀਗਾ ਔਰ ਅੱਜ ਦੀ ਡੇਟ ਦੇ ਵਿੱਚ ਪੰਜਾਬ ਦਾ 19ਵਾਂ ਰੈਂਕ ਹੈ ਔਰ ਕਿਤੇ ਨਾ ਕਿਤੇ ਅਸੀਂ ਬਹੁਤ ਸਾਰੇ ਰਾਜਾਂ ਤੋਂ ਪਛੜ ਗਏ ਹਾਂ। ਔਰ ਕਈ ਜਗ੍ਹਾ ਦੇ ਉੱਤੇ ਤਾਂ ਆਪਾਂ ਦੇਖਦੇ ਹਾਂ ਕਿ ਛੋਟੇ-ਛੋਟੇ ਰਾਜ ਜਿਹੜੇ ਨੇ ਉਹ ਪੰਜਾਬ ਦੇ ਨਾਲੋਂ ਛਾਲਾਂ ਮਾਰਦਿਆਂ ਅੱਗੇ ਲੰਘ ਗਏ ਨੇ। ਅਸੀਂ ਜੇ ਨਸ਼ੇ ਦੀ ਸਮੱਸਿਆ ਨੂੰ ਬੇਰੁਜ਼ਗਾਰੀ ਦੇ ਨਾਲ ਜੋੜ ਕੇ ਅਸੀਂ ਦੇਖਿਆ ਤਾਂ ਕਿਤੇ ਨਾ ਕਿਤੇ ਨਸ਼ੇ ਦੀ ਸਭ ਤੋਂ ਵੱਡੀ ਸਮੱਸਿਆ ਜਿਹੜੀ ਆ ਉਹ ਬੇਰੁਜ਼ਗਾਰੀ ਹੈ। ਔਰ ਜਿਸ ਤਰੀਕੇ ਦੇ ਨਾਲ ਸਾਡੀਆਂ ਸੜਕਾਂ ਬੰਦ ਹੋਈਆਂ ਨੇ, ਹਾਈਵੇ ਸਾਡੇ ਬੰਦ ਹੋਏ ਨੇ, ਜਿਹੜੇ ਲਾਈਫ ਲਾਈਨ ਕਹੇ ਜਾਂਦੇ ਨੇ ਕਿਸੇ ਵੀ ਸੂਬੇ ਦੀ, ਔਰ ਇਹਦੇ ਨਾਲ ਇੰਡਸਟਰੀ ਜਿਹੜੀ ਆ ਉਹ ਸਾਡੀ ਬਹੁਤ ਬੁਰੇ ਤਰੀਕੇ ਦੇ ਨਾਲ ਪ੍ਰਭਾਵਿਤ ਹੋਈ, ਸਾਡਾ ਟ੍ਰੇਡ ਜਿਹੜਾ ਉਹ ਪ੍ਰਭਾਵਿਤ ਹੋਇਆ, ਇਹਦੇ ਉੱਤੇ ਇੰਪੈਕਟ ਪੈਂਦਾ, ਆਪਾਂ ਸਾਰੇ ਜਿਹੜਾ ਜਾਣਦੇ ਹਾਂ। ਔਰ 1-1.5 ਸਾਲ ਤੋਂ ਆਪਾਂ ਇਹ ਜਾਣਦੇ ਹਾਂ ਕਿ ਇਹਦਾ ਨਤੀਜਾ ਇਹ ਹੋਇਆ ਕਿ ਵੱਡੇ ਵੱਡੇ ਪ੍ਰੋਜੈਕਟ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਸਕਸੈਸਫੁਲ ਨਹੀਂ ਹੋ ਰਹੇ, ਜਿਹਦੇ ਕਰਕੇ ਜਿਹੜੇ ਕਿਸਾਨ ਨੇ, ਕਿਸਾਨ ਆਗੂ ਨੇ, ਕਿਸਾਨ ਜਥੇਬੰਦੀਆਂ ਨੇ, ਉਹਨਾਂ ਨੂੰ ਬਹੁਤ ਵਾਰੀ ਰਿਕੁਐਸਟ ਕੀਤੀ ਗਈ, ਉਹਨਾਂ ਨੂੰ ਬੇਨਤੀਆਂ ਕੀਤੀਆਂ ਗਈਆਂ ਕਿ ਘੱਟੋ ਘੱਟ ਇੱਕ ਪਾਸੇ ਤੋਂ ਜਿਹੜਾ ਰਾਹ ਖੋਲ੍ਹ ਦਿਓ, ਜਿਹਦੇ ਨਾਲ ਘੱਟੋ ਘੱਟ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਜਿਹੜੀ ਕੁਝ ਰਾਹਤ ਦਿੱਤੀ ਜਾ ਸਕੇ, ਟ੍ਰੇਡ ਤੇ ਵਪਾਰ ਸ਼ੁਰੂ ਹੋ ਸਕੇ। ਪਰ ਜਿਹੜੇ ਕੁਝ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ, ਉਹਨਾਂ ਦੇ ਇਸ ਗੱਲ ਨੂੰ ਜਿਹੜਾ ਉਹ ਸੁਣਿਆ ਨਹੀਂ। ਔਰ ਅਸੀਂ ਸਰਕਾਰ ਦੀ ਤਰਫੋਂ ਇੱਕ ਵਾਰੀ ਫੇਰ ਜਿਹੜਾ ਇਹ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਕਿਸਾਨਾਂ ਦੇ ਨਾਲ ਮਜ਼ਬੂਤੀ ਦੇ ਨਾਲ ਖੜ੍ਹੇ ਹਾਂ ਔਰ ਪੂਰਾ ਪੰਜਾਬ ਕਿਸਾਨਾਂ ਦੇ ਨਾਲ ਮਜ਼ਬੂਤੀ ਦੇ ਨਾਲ ਜਿਹੜਾ ਉਹ ਖੜ੍ਹਾ, ਉਹਨਾਂ ਦੀਆਂ ਮੰਗਾਂ ਦੇ ਨਾਲ ਖੜ੍ਹਾ, ਟ੍ਰੇਡ ਤੇ ਵਪਾਰ ਸ਼ੁਰੂ ਹੋ ਸਕੇ। ਔਰ ਜਿਹੜਾ ਇਹਦੇ ਕਰਕੇ ਆਪਾਂ ਸਾਰਿਆਂ ਨੂੰ ਮਿਲ ਕੇ ਇੱਕ ਲੜਾਈ ਜਿਹੜੀ ਉਹ ਲੜਨੀ ਪੈਣੀ ਆ।
ਕੇਂਦਰ ਸਰਕਾਰ ਦੇ ਨਾਲ ਉਹਨਾਂ ਦੀਆਂ ਮੰਗਾਂ ਨੇ। ਪੰਜਾਬ ਨੇ ਕੋਈ ਸਰਹੱਦ ਬੰਦ ਨਹੀਂ ਕੀਤੀ, ਮੰਗਾਂ ਕੇਂਦਰ ਦੇ ਨਾਲ ਨੇ, ਸਰਹੱਦ ਦੂਜੇ ਸੂਬੇ ਨੇ ਬੰਦ ਕੀਤੀ ਆ ਤੇ ਉਹਦਾ ਭੁਗਤ ਭਾਗੀ ਜਿਹੜਾ ਉਹ ਪੰਜਾਬ ਹੋ ਰਿਹਾ। ਔਰ ਕੇਂਦਰ ਦੇ ਨਾਲ ਜਿਹੜੀਆਂ ਮੰਗਾਂ ਨੇ, ਉਹਦੇ ਵਾਸਤੇ ਕਿਸਾਨਾਂ ਨੂੰ ਦਿੱਲੀ ਜਾ ਕੇ ਲੜਾਈ ਲੜਨੀ ਚਾਹੀਦੀ ਆ। ਔਰ ਉਹਦੇ ਵਾਸਤੇ ਪਹਿਲਾਂ ਵੀ ਆਮ ਆਦਮੀ ਪਾਰਟੀ ਨੇ ਕਿਸਾਨਾਂ ਦੇ ਨਾਲ ਖੜ੍ਹ ਕੇ ਇਸ ਲੜਾਈ ਦੇ ਵਿੱਚ ਸਾਥ ਦਿੱਤਾ ਤੇ ਅੱਗੋਂ ਵੀ ਜਿਹੜਾ ਉਹ ਸਾਥ ਦੇਊਗੀ। ਜੇ ਆਪਾਂ ਪੰਜਾਬ ਦੇ ਵਿੱਚ ਹੀ ਸੜਕਾਂ ਰੋਕ ਕੇ ਜਿਹੜਾ ਉਹ ਬਹਿ ਗਏ, ਤਾਂ ਇਹਦੇ ਨਾਲ ਸੱਚ ਜਾਣਿਓ ਦਿੱਲੀ ਦੀ, ਕੇਂਦਰ ਦੀ ਸਰਕਾਰ ਨੂੰ ਕੋਈ ਫਰਕ ਨਹੀਂ ਪੈਣਾ, ਨਾ ਉਹਨਾਂ ਸੂਬਿਆਂ ਨੂੰ ਫਰਕ ਪੈਣਾ ਜਿਨ੍ਹਾਂ ਨੇ ਸਰਹੱਦਾਂ ਜਿਹੜੀਆਂ ਉਹ ਰੋਕੀਆਂ ਨੇ। ਔਰ ਪੰਜਾਬ ਦੇ ਵਿੱਚ ਸਥਿਤੀ ਜਿਸ ਕਿਸਮ ਦੀ ਜਿਹੜੀ ਉਹ ਪੈਦਾ ਹੋ ਗਈ ਕਿ ਪੰਜਾਬ ਦੇ ਆਰਥਿਕ ਹਾਲਾਤ ਆਪਾਂ ਪਹਿਲਾਂ ਹੀ ਜਾਣਦੇ ਹਾਂ ਕਿਹੋ ਜਿਹੇ ਨੇ, ਇਹਦੇ ਨਾਲ ਪੰਜਾਬ ਦੇ ਆਰਥਿਕ ਹਾਲਾਤ ਜਿਹੜੇ ਨੇ ਉਹ ਹੋਰ ਖਰਾਬ ਹੋਣਗੇ। ਸੜਕਾਂ ਰੋਕਣ ਦੇ ਵਾਸਤੇ ਲੋਕ ਤਾਂ ਪਰੇਸ਼ਾਨ ਹੋਣਗੇ ਹੀ। ਔਰ ਸਾਰੇ ਜਿਹੜੇ ਸਾਡੇ ਕਿਸਾਨ ਵੀਰ ਨੇ, ਉਹਨਾਂ ਨੂੰ ਇੱਕ ਵਾਰੀ ਫੇਰ ਹੱਥ ਜੋੜ ਕੇ ਇਹ ਬੇਨਤੀ ਹੈ, ਅਪੀਲ ਹੈ ਕਿ ਸਰਕਾਰ ਉਹਨਾਂ ਦੇ ਨਾਲ ਹੈ, ਪੰਜਾਬ ਦੇ ਲੋਕ ਉਹਨਾਂ ਦੇ ਨਾਲ ਨੇ, ਪਰ ਸੜਕਾਂ ਰੋਕ ਕੇ, ਰਾਹ ਬੰਦ ਕਰਕੇ ਇਹ ਆਪਾਂ ਇਸ ਤਰੀਕੇ ਦੇ ਨਾਲ ਲੜਾਈਆਂ ਜਿਹੜੀਆਂ ਉਹ ਜਿੱਤ ਨਹੀਂ ਸਕਦੇ। ਇਹਦੇ ਨਾਲ ਲੋਕ ਹੋਰ ਪਰੇਸ਼ਾਨ ਹੋਣਗੇ ਔਰ ਇਹਦੇ ਨਾਲ ਪੰਜਾਬ ਦਾ ਜਿਹੜਾ ਉਹ ਨੁਕਸਾਨ ਹੋਊਗਾ। ਪੰਜਾਬ ਦਾ ਜਿਹੜਾ ਯੂਥ ਹੈ, ਅਸੀਂ ਉਹਨੂੰ ਸੰਭਾਲਣਾ ਹੈ, ਉਹ ਸਾਡੇ ਪੁੱਤ ਨੇ, ਸਾਡੀਆਂ ਅਗਲੀਆਂ ਪੀੜ੍ਹੀਆਂ ਨੇ। ਅਸੀਂ ਉਹਨਾਂ ਨੂੰ ਨਸ਼ੇ ਦੀ ਇਸ ਖਲ ਜਗਣ ਦੇ ਵਿੱਚੋਂ ਕੱਢਣਾ ਹੈ।